ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਸ਼ੁਰੂਆਤ। ਸੋ ਅੱਜ ਦਾ ਬਲੌਗ ਕਰਾਂਗੇ ਆਪਾਂ ਸ਼ੁਰੂਆਤ। ਤਕਰੀਬਨ ਮੌਸਮ ਤਕਰੀਬਨ ਸਾਨੂੰ ਸਾਰਿਆਂ ਪਤਾ ਹੀ ਹੁਣ ਸੀਜ਼ਨ ਹੈ ਜੀ ਤੂੜੀ ਦਾ, ਇਸ ਕਰਕੇ ਸਾਰੇ ਘਰ ਵਿੱਚ ਖੰਡਿਆਉਣ ਖਿੰਡਿਆ ਪਿਆ ਹੈ, ਸਾਰੇ ਪਾਸੇ ਤੂੜੀ ਹੀ ਤੂੜੀ ਤਕਰੀਬਨ ਹੋਈ ਪਈ ਆ। ਉਹ ਦੇਖੋ, ਸਾਰੀ ਤੂੜੀ ਖਿੰਡੀ ਪਈ ਹੈ। ਤੇ ਜੋ ਆਪਣਾ ਰੀਪਰ ਖਰਾਬ ਹੋਇਆ ਸੀ, ਤਕਰੀਬਨ ਸਾਰਾ ਸਹੀ ਚੱਲ ਰਿਹਾ ਹੈ ਤੇ ਤੂੜੀ ਆਪਣੀ ਥੋੜ੍ਹੀ ਹੋਈ ਰਹਿ ਗਈ, ਤੂੜੀ ਤਕਰੀਬਨ ਕੰਪਲੀਟ ਹੋਣ ਵਾਲੀ ਹੋਈ। ਰੱਬ ਦੀ ਕਿਰਪਾ ਨਾਲ ਹੋਇਆ ਤੂੜੀ ਅੱਜ ਆਪਣੀ ਸਾਰੀ ਬਣ ਜੂਗੀ। ਸੋ ਅੱਜ ਆਪਾਂ ਚੱਲਣਾ ਜੀ ਸੰਗਰੂਰ ਤੇ ਬਣੇ ਰਹੋ ਸਾਡੇ ਸਫ਼ਰ ਨਾਲ। ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਸੀਂ ਦੇਖਦੇ ਰਹੋ। ਤੇ ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ। ਤੂੜੀ ਜਿਵੇਂ ਤੁਹਾਨੂੰ ਪਹਿਲਾਂ ਪਤਾ ਸੀ, ਸਾਰੇ ਵਿਹੜੇ ਵਿੱਚ ਤੂੜੀ ਖਿੰਡੀ ਹੀ ਖਿੰਡੀ ਪਈ। ਆਪਣੀ ਗੱਡੀ ਦਾ ਵੀ ਤਕਰੀਬਨ ਬਹੁਤ ਬੁਰਾ ਹਾਲ ਹੋ ਗਿਆ ਸੀਗਾ। ਸਵੇਰੇ ਸਵੇਰੇ ਆਪਾਂ ਨੇ ਇਸ ਉੱਤੇ ਮਾਰਿਆ ਪਾਣੀ ਤੇ ਬਾਕੀ ਚੱਲਦੇ ਆ ਹੁਣ। ਬ੍ਰਦਰ, ਛੋਟਾ ਬ੍ਰਦਰ ਨਾਲ ਜਾਊ, ਇੱਕ ਆਪਣਾ ਦੋਸਤ ਨਾਲ ਲਖਵਿੰਦਰ ਸਿੰਘ, ਉਸਨੇ ਵੀ ਨਾਲ ਜਾਣਾ। ਤੇ ਚੱਲਦੇ ਆ ਸੰਗਰੂਰ। ਬਲੌਗ ਸਾਰਾ ਦੇਖਿਓ, ਸਾਰਾ ਬਲੌਗ ਬਹੁਤ ਵਧੀਆ ਬਣੂਗਾ, ਵਧੀਆ ਬਲੌਗ ਬਣਾ, ਇੰਟਰਸਟਿੰਗ ਬਲੌਗ ਹੈ। ਸੋ ਆਪਾਂ ਹੁਣ ਸੰਗਰੂਰ ਦੀ ਕਰੀਏ ਤਿਆਰੀ ਸੰਗਰੂਰ ਜਾਣ ਦੇ ਵਾਸਤੇ, ਕਿਉਂਕਿ ਉਹਨਾਂ ਨੇ 10 ਕੁ ਵਜੇ ਦਾ ਆਪਾਂ ਨੂੰ ਟਾਈਮ ਦਿੱਤਾ ਹੈ ਤੇ ਚੱਲਦੇ ਹਾਂ ਆਪਾਂ ਸੰਗਰੂਰ ਨੂੰ। ਲੈ ਬ੍ਰਦਰ, ਪਹੁੰਚ ਗਏ ਆਪਾਂ ਨੇ ਅੱਜ ਫੇਰ ਮਹਿੰਦਰਾ ਏਜੰਸੀ ਤੇ ਇੱਥੋਂ ਆਪਾਂ ਪਤਾ ਕਰਨਾ ਹੈ ਵੀ ਆਪਣੀ ਜਿਹੜੀ ਗੱਡੀ ਹੈ ਆਪਾਂ ਨੂੰ ਕਦੋਂ ਤੱਕ ਦੇ ਰਹੇ ਨੇ। ਤੇ ਆਹ ਮਹਿੰਦਰਾ ਏਜੰਸੀ ਜਿਹੜੀ ਸੰਗਰੂਰ, ਕੁਝ ਦਿਨ ਪਹਿਲਾਂ ਆਪਾਂ ਬੁਕਿੰਗ ਵੀ ਕਰਾ ਕੇ ਗਏ ਸੀਗੇ ਤੇ ਅੱਜ ਪਤਾ ਕਰ ਰਹੇ ਹਾਂ ਆਪਾਂ ਨੂੰ ਗੱਡੀ ਕਦੋਂ ਤੱਕ ਦੇ ਰਹੇ ਨੇ। ਸਾਰੀ ਗੱਲਬਾਤ ਕਰਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ ਅੱਗੇ ਗੱਲਬਾਤ। ਹੋਰ ਆਪਾਂ ਨੂੰ ਚੈੱਕ ਕਰਦੇ ਹਾਂ ਕਿ ਤੇਰੀ Z ਕਿਹੜੀ ਹੈ ਇਹ?
6।
Z6। ਕਿਉਂ ਬਈ, ਬੜੀ ਜ਼ਬਰਦਸਤ ਹੈ ਹਨਾ?
ਮੈਂ ਕਹਿੰਦਾ ਤੁਸੀਂ YouTube ਬਣਾਉਂਦੇ ਹੋ?
ਹਾਂ।
ਦੇਖਿਆ ਤਾਂ ਹੈਗਾ ਤੁਹਾਡਾ ਚੈਨਲ ਮੈਂ।
ਤੁਸੀਂ ਦੇਖ ਕੇ ਸਬਸਕ੍ਰਾਈਬ ਕਰੋਗੇ ਫਿਰ ਹੀ ਦੇਖੋਗੇ।
ਲੈ ਹੁਣੇ ਦੇਖ ਲੈਂਦੇ ਆ।
ਹਾਂ। ਕਿਉਂ ਬਈ, ਤੈਨੂੰ ਮੈਂ ਲਿੰਕ ਭੇਜ ਦੇਣਾ ਇਹਦੇ ਯਾਰ। ਆਹ ਇਹ ਸੀਟ ਦੂਜੀ ਰੋਡ ਦੀ ਹੈ। ਵਾਹ ਜੀ ਵਾਹ। ਤੈਨੂੰ ਮੈਂ ਲਿੰਕ ਭੇਜ ਦੂੰਗਾ।
Punjabi travelling vlog.
ਇਹਦਾ ਹੋਰ ਹੀ ਆਇਆ ਬਈ।
ਕਿ ਤਿੰਨ ਕਈ ਚੱਕੂਗਾ, ਤੈਨੂੰ ਲਿੰਕ ਵੀ ਦਿੰਦਾ। ਕਿਉਂ ਬਈ, ਕੀ ਬਣਦਾ ਹੈ?
Z6 ਨਹੀਂ, Z6 ਕਿ Z4 ਹੈ ਇਹ?
ਕਿਵੇਂ?
ਬੰਨਾ ਸਨਰੂਫ ਵਾਲੀ ਹੈ।
ਸਨਰੂਫ ਹੈ ਹੀ ਨਹੀਂ।
ਫਿਰ ਇਹ ਵੀ ਠੀਕ ਹੈ, Z4 ਵੀ ਠੀਕ ਹੈ, ਕਿਹੜਾ ਉਹ ਹੈ?
Z6 sunroof ਆ ਜਾਂਦਾ। ਬਸ ਇਹ ਥੋੜਾ ਸਟੀਅਰਿੰਗ ਹੈ ਨਾ, ਥੋੜਾ ਹਾਰਡ ਆਊਗਾ।
ਕਿਉਂ?
ਦੇਖਾਂ ਕਿੱਥੇ ਚਾਬੀ।
ਗੁਰਵਿੰਦਰ, ਬਲਵਿੰਦਰ।
ਹਾਰਡ।
ਉਹ ਹੋਣੀ ਪਾਵਰ।
ਨਾ, ਉਹ ਹੋਣੀ ਇਹ ਪ੍ਰੈਸ਼ਰ 'ਚ ਹੋਣੀ ਉਹ।
ਕਿਵੇਂ?
ਜਾਂ ਉਹ ਨਾ ਹੋਵੇ, ਉਹਦੀ ਮੋਟਰ ਵਾਲੀ ਹੋਵੇ।
ਨਾ ਨਾ।
ਮੋਟਰ ਵਾਲਾ ਹੋਣਾ।
ਸਾਰੀਆਂ ਪ੍ਰੈਸ਼ਰ ਹੁੰਦੀਆਂ ਨੇ।
ਨਾ ਨਾ, ਉਹ
ਮੋਟਰ ਵਾਲੀ ਹੁੰਦੀ ਹੈ, ਇੱਕ ਪ੍ਰੈਸ਼ਰ ਵਾਲੀ ਹੁੰਦੀ ਹੈ, ਦੋਨਾਂ ਦਾ ਅੱਡ ਅੱਡ ਆਪਸ਼ਨ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਪਹੁੰਚ ਗਏ ਜੀ ਆਪਾਂ ਆਪਣੇ ਉਹੀ ਪੁਰਾਣੇ ਕੰਮ ਤੇ, ਯਾਨੀ ਆਪਣੇ ਖੇਤ ਵਿੱਚ। ਸਵੇਰੇ ਆਪਾਂ ਸੰਗਰੂਰ ਗਏ ਸੀਗੇ ਗੱਡੀ ਦਾ ਪਤਾ ਕਰਨ ਵੀ ਆਪਣੀ ਜਿਹੜੀ ਥਾਰ ਰੌਕਸ ਆਪਣੀ ਬੁੱਕ ਹੋਈ ਹੈ, ਵੀ ਕਦੋਂ ਮਿਲ ਰਹੀ ਹੈ। ਤਕਰੀਬਨ ਆਪਣੀ ਜਿਹੜੀ ਕਾਗਜ਼ੀ ਫਾਰਮੈਲਿਟੀ ਸੀ, ਸਾਰੀ ਆਪਣੀ ਹੋ ਗਈ ਕੰਪਲੀਟ, ਯਾਨੀ ਜੋ ਵੀ ਫਾਰਮੈਲਿਟੀ ਹੁੰਦੀ ਹੈ, ਪੇਮੈਂਟਾਂ ਵਗੈਰਾ ਹੋ ਗਈ, ਸਾਰੀਆਂ ਹੋ ਗਈਆਂ ਡਨ। ਤੇ ਗੱਡੀ ਆਪਾਂ ਨੂੰ ਤਕਰੀਬਨ ਸ਼ੁੱਕਰਵਾਰ ਜਾਂ ਸ਼ਨੀਵਾਰ ਨੂੰ ਆਪਾਂ ਨੂੰ ਗੱਡੀ ਡਿਲੀਵਰ ਹੋਣੀ ਹੈ। ਤੇ ਉਸ ਤੇ ਚੱਲਣਾ ਜੀ ਆਪਾਂ ਨੇ ਫਿਰ ਸਾਰਿਆਂ ਨੇ ਗੱਡੀ ਲੈਣ, ਨਵੀਂ ਆਪਣੀ ਥਾਰ ਰੌਕਸ, ਜੋ ਕਿ ਆਪਾਂ ਨੂੰ ਸ਼ੁੱਕਰਵਾਰ ਜਾਂ ਸ਼ਨੀਵਾਰ ਨੂੰ ਮਿਲ ਰਹੀ ਹੈ। ਤੇ ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਜੀ ਆਪਣੇ ਖੇਤ 'ਚ, ਤੇ ਆਪਾਂ ਲੱਗੇ ਹੋਏ ਹਾਂ ਤੂੜੀ ਕਰਨ। ਤੇ ਆਪਾਂ ਉਹੀ ਚੱਕ ਲਿਆ ਆਪਣਾ ਪਰਨਾ, ਤੇ ਪਿੱਛੇ ਜੀ ਇਹ ਦੇਖੋ ਟਰਾਲੀ, ਟਰੈਕਟਰ ਤੇ ਬਾਕੀ ਮਸ਼ੀਨ। ਹਾਂਜੀ ਦੋਸਤੋ, ਆਥਣ ਦਾ ਹੋ ਗਿਆ ਟਾਈਮ ਤੇ ਹੋ ਗਈਆਂ ਸ਼ਕਲਾਂ ਦੇਖੋ ਕਹੇ ਜੀਆਂ ਆਪਣੀਆਂ, ਕਿਉਂਕਿ ਗਰਦਾ ਇਸ ਟਾਈਮ ਬਿਲਕੁਲ ਮਸ਼ੀਨ ਦੇ ਉੱਪਰ ਆ ਰਿਹਾ ਤੇ ਸਾਰਾ ਗਰਦਾ ਤਕਰੀਬਨ ਟਰੈਕਟਰ ਤੇ ਤੇ ਮਸ਼ੀਨ ਦੇ ਉੱਪਰ ਹੈ। ਉਹਦੇ ਕਰਕੇ ਆਪਣੀ ਹਾਲਤ ਹੋ ਗਈ ਥੋੜ੍ਹੀ ਜਿਹੀ ਖਰਾਬ। ਚਿਹਰਾ ਦੇਖੋ ਕਿਸ ਤਰ੍ਹਾਂ ਦਾ ਹੋਇਆ ਪਿਆ, ਰੇਤੇ ਨਾਲ ਭਰਿਆ ਪਿਆ ਥੋੜ੍ਹਾ ਜਿਹਾ, ਪਰ ਫਿਰ ਵੀ ਚਿਹਰਾ ਸਾਫ਼ ਕਰਿਆ, ਕਿਉਂਕਿ ਬਿਲਕੁਲ ਹੀ ਪਹਿਲਾਂ ਤਾਂ ਪਛਾਣ ਨਹੀਂ ਆਉਂਦੀ ਸੀਗੀ, ਖੁਦ ਆਪ ਨੂੰ ਨਹੀਂ ਆਉਂਦੀ ਸੀ, ਤੁਹਾਨੂੰ ਕਿੱਥੋਂ ਆਉਣੀ ਹੈ। ਇਸ ਕਰਕੇ ਚਿਹਰਾ ਹੋ ਗਿਆ ਕਾਫੀ ਖਰਾਬ। ਤੇ ਆਪਾਂ ਟਰਾਲੀ ਭਰੀ ਹੈ, ਮਸ਼ੀਨ ਖੜ੍ਹੀ ਹੈ ਤੇ ਟਰਾਲੀ ਦੀ ਹੋ ਰਹੀ ਹੈ ਵੇਟ। ਟਰਾਲੀ ਦੂਰ ਜਾਂਦੀ ਹੈ, ਇਸ ਕਰਕੇ ਮੁੜ ਕੇ ਨਹੀਂ ਆਉਂਦੀ। ਸੋਚਿਆ ਤੱਕ ਥੋੜ੍ਹਾ ਜਿਹਾ ਆਪਾਂ ਗੱਲਬਾਤ ਕਰ ਲਈਏ। ਤੇ ਬਾਕੀ ਤਕਰੀਬਨ ਜਿਹੜਾ ਆਪਣਾ ਘਰ ਦੀ ਤੂੜੀ ਹੈ, ਉਹ ਅੱਜ ਕੰਪਲੀਟ ਹੋ ਜੂਗੀ। ਸਿਰਫ 2-2.5 ਕਿੱਲੇ ਰਹਿ ਗਏ ਤੇ ਉਹ ਵੀ ਅੱਜ ਆਪਾਂ ਕਰੇ ਦੇਣੇ ਨੇ। ਬਾਕੀ ਦੇਖਦੇ ਆ ਸਵੇਰੇ ਆਪਾਂ ਕਿੱਧਰ ਮਾਹੌਲ ਬਣਦਾ, ਕੀ ਬਣਦਾ, ਉਹ ਤੁਹਾਨੂੰ ਸਵੇਰ ਦੇ ਬਲੌਗ ਵਿੱਚ ਅਪਡੇਟ ਕਰ ਦਾਂਗੇ। ਤੇ ਹੁਣ ਦੇਖਦੇ ਆ ਟਰਾਲੀ ਆ ਜਾਂਦੇ, ਫਿਰ ਆਪਾਂ ਕਰਾਉਂਦੇ ਆ ਅੱਗੇ ਸਟਾਰਟ। ਜਿਵੇਂ ਦੋਸਤੋ ਤੁਹਾਨੂੰ ਸਵੇਰੇ ਆਪਾਂ ਪਹਿਲਾਂ ਦੱਸਿਆ ਸੀ ਕਿ ਜਿਹੜੀ ਆਪਣੇ ਘਰ ਦੀ ਤੂੜੀ ਹੈ ਤਕਰੀਬਨ ਉਹ ਤਾਂ ਆਪਾਂ ਨੇ ਕਰਤੀ ਸਮਾਪਤ, ਤੇ ਅੱਜ ਪਹੁੰਚੇ ਜੀ ਆਪਣੇ ਯਾਰ ਦੋਸਤ ਮਿੱਤਰ ਦੀ ਤੂੜੀ ਕਰਨ ਪਿੰਡ ਫੂਲਦ। ਤੇ ਇਸ ਨੂੰ ਉਹ ਮਸ਼ੀਨ ਚੱਲ ਰਹੀ ਹੈ ਆਪਣੇ ਸਾਹਮਣੇ ਤੇ ਟਰਾਲੀ ਬਿਲਕੁਲ ਭਰ ਗਈ ਤੇ ਆਪਾਂ ਹੁਣੇ ਪਹੁੰਚੇ ਸੀਗੇ, ਟਰਾਲੀ ਭਰ ਗਈ ਤੇ ਆਪਾਂ ਜਾ ਕੇ ਕਰਾਉਣੇ ਟਰਾਲੀ ਚੇਂਜ ਤੇ ਚਲਾਉਣੇ। ਬਾਕੀ ਜਿੰਨਾ ਟਾਈਮ ਲੱਗਿਆ ਹੁਣ ਮਸ਼ੀਨ ਚਲਾਵਾਂਗੇ। ਜੋ ਸਵੇਰ ਦਾ ਬਾਈ ਆਪਣਾ ਡਰਾਈਵਰ ਬੈਠਾ ਸੀਗਾ, ਉਹਨੂੰ ਆਪਾਂ ਥੋੜਾ ਟਾਈਮ ਦਮ ਦਵਾਉਣਾ ਤੇ ਹੁਣ ਆਪਾਂ ਮਸ਼ੀਨ ਦੇ ਪਹਿਲਾਂ ਟਰਾਲੀ ਚੇਂਜ ਕਰਾ ਦਈਏ, ਫਿਰ ਆਪਾਂ ਦੇਖਦੇ ਹਾਂ, ਫਿਰ ਟਾਈਮ ਰਹੇਗਾ ਫਿਰ ਗੱਲਾਂ ਮਾਰਦੇ ਆ, ਨਹੀਂ ਫਿਰ ਆਪਾਂ ਮਸ਼ੀਨ ਤੇ ਚੱਲਦੇ ਹਾਂ ਹੁਣ। ਕਿਉਂ, ਕਿੰਨਾ ਕੁ ਰਹਿ ਗਿਆ? ਕਿੰਨਾ ਕੁ ਰਹਿ ਗਿਆ? ਇੱਕ ਆ ਵੱਡਾ, ਇੱਕ ਇਹ। ਕੈ ਕਿੱਲੇ? 3.5? ਠੀਕ ਹੈ ਜੀ। ਭਰੇ ਗਈ ਟਰਾਲੀ ਤਾਂ, ਭਰ ਗਈ ਟਰਾਲੀ ਤਾਂ। ਬਸ ਥੋੜਾ ਜਿਹਾ ਦੂਰ ਹੀ ਜਾਊਗਾ। ਤੇ ਟਰਾਲੀ ਤਕਰੀਬਨ ਆਪਾਂ ਭਰ ਗਈ ਤੇ ਮਗਰੇ ਚੱਲਦੇ ਆ ਤੇ ਚੇਂਜ ਕਰਾਉਣੇ ਟਰਾਲੀ ਫਿਰ ਆਪਾਂ।